ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਚੜਿੱਕ ਮੰਡੀ ਤੇ 18 ਤਰੀਕ ਨੂੰ ਆਪਾਂ ਪਹੁੰਚੇ ਹਾਂ। ਕਿੱਡੀਆਂ ਚੰਗੀਆਂ ਝੋਟੀਆਂ ਦੋਸਤੋ, ਸਾਰੀਆਂ ਕਾਟੂ 'ਚ ਜਾਣੀਆਂ ਇਹ, ਦੇਖ ਸਕਦੇ ਆ। ਆਹ ਝੋਟੀ ਦੇਖੋ ਕਿੱਡੀ ਚੰਗੀ ਆ। ਪਾਲਣ ਵਾਲੇ ਤੇ ਦੋਸਤੋ ਚੰਗੀਆਂ ਵਿੱਚ ਨੀਲੀ ਰਾਵੀ ਦੀਆਂ, ਦੇਖ ਸਕਦੇ।
ਲੋਕ ਉਹ ਹੀ ਫੜਾਉਣ ਤੇ ਹੋ ਗਏ
ਆਹ ਮੱਝ ਦਾ ਕਿੱਡਾ ਕੱਦ ਆ, ਫੁੱਲ ਵੱਡੇ ਕੱਦ ਕਾਠ ਵਾਲੀ ਆ।
ਵੀਡੀਓ ਕੱਢ ਕੇ ਤੇ ਨਿਕਲੇ ਚੈੱਕ ਕਰ ਲੈਂਦੇ।
ਆਹ ਨੀਲੀ ਰਾਵੀ ਮੱਝ ਆ ਦੋਸਤੋ, ਦੇਖ ਸਕਦੇ ਆ।
ਦੁੱਧ ਹੈਗਾ ਹੀ ਇਹਦੇ ਹਲੇ।
ਸਾਹਮਣੇ ਝੋਟੀ ਦੇਖ ਸਕਦੇ ਦੋਸਤੋ ਕਿੱਡੀ ਚੰਗੀ ਆ।
ਕਿੰਨੀ ਚੰਗੀ ਭੈਣ।
ਆਹ ਵੀ ਝੋਟੀ ਸਾਹਮਣੇ ਬਹੁਤ ਚੰਗੀ। ਉਹ ਮੱਝ ਬੈਠੀ ਆ ਜਿਹੜੀ, ਉਹ ਵੀ ਮੱਝ ਬਹੁਤ ਦੋਸਤੋ ਬਹੁਤ ਚੰਗੀ ਆ। ਆਹ
ਮਾੜਾ ਮੋਟਾ ਹੀ ਨੁਕਸ ਹੁੰਦਾ ਕਿੰਨਾ।
ਪੂਰੀਆਂ ਚੰਗੀਆਂ ਦੋਸਤੋ ਮੱਝਾਂ ਜਾਣੀ ਕਿ ਵਿੱਚ ਜਾਂਦੀਆਂ ਕਾਟੂ ਮਾਲ ਦੇ।
ਹੁਣ ਤਾਂ ਬਹੁਤ ਪਾਊਡਰ ਪਾਊਡਰ ਹੈਗੇ ਆ।
ਆਹ ਮੱਝ ਦੀ ਝੋਲੀ ਦੇਖੋ ਕਿੰਨੀ ਆ।
ਬਸ ਆਪਾਂ ਉਧਰ ਝਾਕਾਂ ਦੇ।
ਆਹ ਵੀ ਝੋਟੀ ਦੋਸਤੋ ਬਹੁਤ ਚੰਗੀ ਸੀ, ਦੇਖ ਸਕਦੇ ਆ।
ਹਾਂ।
ਸਾਹਮਣੇ ਦੇਖ ਸਕਦੇ ਆ।
ਤਾਂ ਮੈਂ ਵੇਖਦੀ ਸੀ।
ਆਹ ਵੀ ਸਾਹਮਣੇ ਮੱਝ ਦੇਖ ਸਕਦੇ ਆ, ਬਹੁਤ ਚੰਗੀ ਆ ਦੋਸਤੋ। ਹਵਾਨਾ ਹੁਨਾ ਕਰਮ ਵਾਲੀ ਦਾ ਬਹੁਤ ਸਾਰਾ ਅੱਗੇ ਵੇਖ ਕੇ ਗਏ ਆ ਅਸੀਂ, ਵਿਖਾਉਣੇ ਤੁਹਾਨੂੰ ਦੋਸਤੋ। ਕੱਦ ਕਾਠ ਫੁੱਲ ਵੱਡੇ ਦੀ ਆ, ਥੱਲੇ ਝੋਲੀ ਝਾਲੀ ਬਹੁਤ ਹਰੀ ਆ। ਦੁੱਧ 3-3 ਕਿਲੋ ਹੋ ਸਕਦਾ ਦਿੰਦੀ ਹੋਵੇ ਦੋਸਤੋ, ਕਿਉਂਕਿ ਹੁਣ ਚੋਤੀਆਂ ਇਹਨਾਂ ਨੇ। ਦੇਖ ਸਕਦੇ ਸਾਹਮਣੇ ਬਹੁਤ ਚੰਗੀ ਝੋਟੀ ਖੜੀ ਆ। ਇੱਧਰ ਵੀ ਮੱਝਾਂ ਬਹੁਤ ਚੰਗੀਆਂ, ਇਹ ਵੇਚ ਵੀ ਦਿੰਦੇ ਆ ਦੋਸਤੋ। ਦੇਖ ਸਕਦੇ ਨੀਲੀ ਰਾਵੀ ਮੱਝ ਕਿੱਡੀ ਵਿੱਚ ਖੜੀ ਆ।